ਬੀਤੀ ਰਾਤ ਗਿੱਦੜਬਾਹਾ ਦੇ ਲੰਬੀ ਰੋਡ ਤੇ ਸਥਿਤ ਪੈਟਰੋਲ ਪੰਪ ਦੇ ਨਜ਼ਦੀਕ ਸਬਜ਼ੀ ਮੰਡੀ ਵਿੱਚ ਫਰੂਟ ਦੀਆਂ ਰੇਹੜੀਆਂ ਨੂੰ ਅੱਗ ਲੱਗਣ ਕਾਰਨ ਲੱਖਾਂ ਦੀ ਕੀਮਤ ਦਾ ਫਰੂਟ, ਰੇਹੜੀਆਂ ਅਤੇ ਹੋਰ ਸਮਾਨ ਸੜ ਕੇ ਸੁਆਹ ਹੋ ਗਿਆ। ਇਹ ਘਟਨਾ ਰਾਤ 2:30 ਤੋਂ 2:45 ਵਜੇ ਦੀ ਹੈ। ਲੰਬੀ ਰੋਡ ਤੇ ਸਥਿਤ ਪੈਟਰੋਲ ਪੰਪ ਦੇ ਨਜ਼ਦੀਕ ਖੜੀਆਂ ਫਰੂਟ ਦੀਆਂ ਰੇਹੜੀਆਂ ਨੂੰ ਅਚਾਨਕ ਅੱਗ ਲੱਗ ਗਈ, ਜੋ ਦੇਖਦੇ ਹੀ ਦੇਖਦੇ ਇਹ ਅੱਗ ਵੱਡੇ ਪੱਧਰ ਤੇ ਫੈਲ ਗਈ ਅਤੇ ਇਸ ਨੇ ਆਸ-ਪਾਸ ਖੜੀਆਂ ਚਾਰ ਰੇਹੜੀਆਂ ਅਤੇ ਖਰੀਦ ਕੇ ਰੱਖੇ ਫਰੂਟ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਕਿਸੇ ਵਿਅਕਤੀ ਵੱਲੋਂ ਇਸ ਦੀ ਸੂਚਨਾ ਗਿੱਦੜਬਾਹਾ ਦੇ ਥਾਣਾ ਮੁਖੀ ਨੂੰ ਦਿੱਤੀ, ਜਿਸ ਤੇ ਥਾਣਾ ਮੁਖੀ ਦੀਪਿਕਾ ਰਾਣੀ ਮੌਕੇ ਤੇ ਪੁੱਜੇ ਅਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਜਿਸ ਨੇ ਬਹੁਤ ਮੁਸ਼ਕਿਲ ਨਾਲ ਅੱਗ ਤੇ ਕਾਬੂ ਪਾਇਆ। ਸਮਾਂ ਰਹਿੰਦੇ ਇਸ ਘਟਨਾ ਦਾ ਪਤਾ ਨਾ ਲੱਗਦਾ ਅਤੇ ਪੁਲਿਸ ਮੌਕੇ ਤੇ ਨਾ ਪੁੱਜਦੀ ਤਾਂ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਸੀ। ਇਸ ਸਬੰਧੀ ਦੁਕਾਨਦਾਰ ਰਾਹੁਲ ਨੇ ਦੋਸ਼ ਲਗਾਉਂਦੇ ਕਿਹਾ ਕਿ ਉਨ੍ਹਾਂ ਦੀ ਦੁਕਾਨ ਨੂੰ ਕਿਸੇ ਨਸ਼ੇੜੀ ਕਿਸਮ ਦੇ ਵਿਅਕਤੀ ਨੇ ਦੁਕਾਨ ਨੂੰ ਅੱਗ ਲਗਾਈ ਹੈ, ਜਿਸ ਨਾਲ ਉਨ੍ਹਾਂ ਦਾ ਕਰੀਬ 2 ਤੋਂ 3 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ। ਐਸਐਚਓ ਗਿੱਦੜਬਾਹਾ ਦੀਪਿਕਾ ਰਾਣੀ ਕੰਬੋਜ ਨੇ ਦੱਸਿਆ ਕਿ ਸਵੇਰੇ ਕਰੀਬ 2:45 ਤੇ ਉਹਨਾਂ ਨੂੰ ਅੱਗ ਲੱਗਣ ਦੀ ਸੂਚਨਾ ਮਿਲੀ ਸੀ। ਉਹ ਮੌਕੇ ਤੇ ਪੁੱਜੇ ਅਤੇ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਬੁਲਾਇਆ, ਜਿਸ ਦੇ ਯਤਨਾਂ ਸਦਕਾ ਅੱਗ ਤੇ ਕਾਬੂ ਪਾਇਆ ਗਿਆ। ਉਨ੍ਹਾਂ ਕਿਹਾ ਕਿ ਉਹ ਅੱਗ ਲੱਗਣ ਦੇ ਕਾਰਨਾਂ ਦੀ ਜਾਂਚ ਕਰ ਰਹੇ ਹਨ।
ਬਾਈ, ਅੱਜ ਸਾਡੀ ਦੁਕਾਨ ਨੂੰ ਅੱਗ ਲੱਗ ਗਈ ਜੀ। ਮੈਂ ਗਰੀਬ ਬੰਦਾ ਜੀ, ਮੇਰਾ ਫਰੂਟ ਦਾ ਕੰਮ ਕਰਕੇ ਮੇਰਾ ਰੁਜ਼ਗਾਰ ਚੱਲਦਾ ਜੀ। ਕੋਈ ਬੰਦਾ 2:30 ਵਜੇ ਆ ਕੇ ਸਾਡੀ ਦੁਕਾਨ ਨੂੰ ਅੱਗ ਲਾ ਗਿਆ ਜੀ। ਸਾਡੀ ਸਾਰੀ ਦੁਕਾਨ ਹੀ ਮੱਚ ਗਈ। ਅੰਦਰ ਫਰੂਟ ਪਿਆ ਸੀਗਾ ਜੀ। ਸੋਮਵਾਰ ਨੂੰ ਅਸੀਂ ਨਵਾਂ ਫਰੂਟ ਲੈ ਕੇ ਆਏ, ਸਾਰਾ 2-2.5 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਸਾਡਾ ਸਾਰਾ। ਤੁਸੀਂ ਆਪ ਵੇਖ ਸਕਦੇ ਹੋ ਜੀ, ਸਾਰਾ ਅੰਦਰੋਂ ਜਮ੍ਹਾਂ ਸਾਰਾ ਹੀ ਮੱਚ ਚੁੱਕਿਆ ਜੀ।
ਕਿਵੇਂ ਲੱਗੀ, ਕਿਵੇਂ ਅੱਗ, ਕੋਈ ਪਤਾ ਲੱਗਿਆ ਜੀ?
ਅੱਗ ਜੀ ਇੱਕ ਨਸ਼ੇੜੀ ਬੰਦੇ ਸੀਗਾ ਜੀ ਇੱਥੇ, ਉਹਨੇ ਉਹ ਬਾਲ ਰੱਖੀ, ਧੂਣੀ ਬਾਲ ਕੇ ਬੈਠਾ ਸੀਗਾ ਜੀ। ਜਦੋਂ ਚੌਂਕੀਦਾਰ ਆ ਕੇ ਉਹਨੂੰ ਪੁੱਛਦਾ ਵੀ ਕੀ ਹੋਇਆ, ਵੀ ਇੱਥੇ ਕਾਹਤੋਂ ਬੈਠਾ, ਉਹ ਕਹਿੰਦਾ ਵੀ ਮੈਂ ਪੰਪ ਵਾਲਿਆਂ ਨੂੰ ਚੌਕੀਦਾਰ ਬਿਠਾਇਆ ਮੈਨੂੰ। ਤੇ ਫਿਰ ਉਹ ਜਾ ਵੜਦਾ ਜੀ। ਜਦੋਂ ਥੋੜੀ ਦੇਰ ਬਾਅਦ ਫਿਰ ਚੌਕੀਦਾਰ ਘੁੰਮ ਕੇ ਆਉਂਦਾ, ਉਦੋਂ ਵੇਖਦਾ ਉਹਨੇ ਅੱਗ ਲਾ ਰੱਖੀ।
ਪੰਪ ਤੋਂ ਕਿੰਨੀ ਕੁ ਦੂਰ ਤੇ ਆਪਣਾ ਇਹ ਅੱਡਾ ਜਿਹਾ ਲਾ ਚੁੱਕਾ?
ਹਾਂਜੀ?
ਪੰਪ ਤੋਂ ਕਿੰਨੀ ਕੁ ਦੂਰੀ ਤੇ ਹੈ ਜਿਹੜੀ ਇੱਥੇ?
ਪੰਪ ਤੋਂ ਹੀ ਇਹ ਲਾ ਲਓ 10 ਕੁ ਕਦਮ ਦੂਰੀ ਤੇ ਹੀ ਹੈ ਜੀ। ਪੰਪ ਤੋਂ ਤੁਸੀਂ ਉਧਰਲੇ ਪਾਸੇ ਵੇਖੋਗੇ ਨਾ ਜੀ, ਅੱਗ ਲਾ ਰੱਖੀ ਉਹਨੇ ਪੰਪ ਦੇ ਜਮਾ ਸਾਹਮਣੇ ਹੀ।
ਇਹ ਤਾਂ ਵੱਡਾ ਨੁਕਸਾਨ ਵੀ ਹੋ ਸਕਦਾ ਸੀ।
ਬਹੁਤ ਵੱਡਾ ਨੁਕਸਾਨ ਹੋ ਜਾਂਦਾ ਜੀ। ਇਸ ਤੋਂ ਸਾਲ ਪਹਿਲਾਂ ਵੀ ਅੱਗ ਲੱਗੀ ਹੋਈ ਸੀ, ਉਹਦੇ 'ਚ ਵੀ ਸਾਡਾ ਸਾਰਾ ਨੁਕਸਾਨ ਹੋ ਗਿਆ ਸੀਗਾ ਜੀ।
ਕਿੰਨਾ ਕੁ ਮਾਲ ਸੀ, ਕਿੰਨੇ ਕੁ ਦਾ ਸੀਗਾ ਜਿਹੜਾ ਕੋਈ ਨੁਕਸਾਨ?
ਮਾਲ ਐ ਲਾ ਲਓ ਜੀ 1.5 ਤੋਂ 2 ਲੱਖ ਦੇ ਕਰੀਬਨ ਮਾਲ ਸੀਗਾ ਜੀ। ਸੋਮਵਾਰ ਨੂੰ ਅਸੀਂ ਰੋਜ਼ ਮਾਲ ਨਵਾਂ ਲੈ ਕੇ ਆਉਂਦੇ ਹੁੰਦੇ ਜੀ, ਤੇ ਸਾਰਾ ਮਾਲ ਵਿੱਚ ਹੀ ਪਿਆ ਸੀ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਇਹ ਕਾਰਵਾਈ ਦੀ ਮੰਗ ਕਰਦੇ ਹਾਂ ਜੀ ਵੀ ਸਾਨੂੰ ਜਿਹੜਾ ਸਾਡਾ ਨੁਕਸਾਨ ਹੋਇਆ, ਸਾਡੇ ਨੁਕਸਾਨ ਦੀ ਭਰਪਾਈ ਹੋਵੇ ਜੀ, ਤੇ ਜਿਹੜੇ ਬੰਦੇ ਨੇ ਸਾਡਾ ਨੁਕਸਾਨ ਕੀਤਾ ਜੀ, ਉਹ ਅੱਗੇ ਤੋਂ ਇਹ ਜਿਹਾ ਕੋਈ ਕੰਮ ਨਾ ਕਰ ਪਾਵੇ ਜੀ। ਉਹਦੇ ਤੇ ਕਾਰਵਾਈ, ਕਾਨੂੰਨੀ ਕਾਰਵਾਈ ਹੋਵੇ ਚੰਗੀ ਤਰ੍ਹਾਂ ਦੀ।
ਹਾਂਜੀ ਮੈਮ।
ਹਾਂਜੀ ਮੈਡਮ, ਕੱਲ੍ਹ ਘਟਨਾ ਹੋਈ ਆਪਣੇ ਗਿੱਦੜਬਾਹਾ ਇੱਥੇ, ਕੀ ਹਾਂਜੀ ਮਾਮਲਾ ਉਹ?
ਰਾਤ ਕਰੀਬ 2:45 ਵਜੇ ਜਿਹੜਾ ਹੈਗਾ ਇੱਕ ਫੋਨ ਕਾਲ ਆਇਆ ਸੀਗਾ ਸਾਡੇ ਪਬਲਿਕ ਤੇ ਕਿਸੇ ਬੰਦੇ ਨੇ ਮੈਨੂੰ ਕਰਿਆ ਸੀਗਾ ਕਿ ਜਿਹੜਾ ਹੈਗਾ ਸਬਜ਼ੀ ਮੰਡੀ ਦੇ ਨਾਲ ਵਾਲੀਆਂ ਦੁਕਾਨਾਂ ਨੇ, ਉਹਨਾਂ ਦੇ ਵਿੱਚ ਅੱਗ ਲੱਗ ਗਈ ਹੈਗੀ ਹੈ। ਤੇ ਅੱਗ ਲੱਗਣ ਦੇ ਕਾਰਨਾਂ ਦੇ ਨਹੀਂ ਪਤਾ, ਪਰ ਅੱਗ ਲੱਗੀ ਹੋਈ ਹੈ। ਤੇ ਜਿਹਦੇ ਫੋਨ ਤੋਂ ਬਾਅਦ ਜਿਹੜਾ ਹੈਗਾ ਅਸੀਂ ਤੁਰੰਤ ਮੌਕੇ ਤੇ ਪਹੁੰਚੇ, ਪੁਲਿਸ ਪਾਰਟੀ ਉੱਥੇ ਮੌਕੇ ਤੇ ਪਹੁੰਚੀ। ਨਾਲ ਵਾਲੇ ਪੰਪ ਤੋਂ ਅਸੀਂ ਜਿਹੜਾ ਹੈਗਾ ਹਾਈਡਰੋਜਨ ਦੇ ਜਿਹੜੇ ਸਿਲੰਡਰ ਸੀਗੇ ਉਹ ਲੈ ਕੇ ਉੱਥੇ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਗ ਜ਼ਿਆਦਾ ਸੀਗੀ। ਫਿਰ ਅਸੀਂ ਨਾਲ ਹੀ ਫਾਇਰ ਬ੍ਰਿਗੇਡ ਨੂੰ ਕਾਲ ਕੀਤੀ, ਫਾਇਰ ਬ੍ਰਿਗੇਡ ਵਾਲੇ ਮੌਕੇ ਤੇ ਆ ਗਏ ਸੀਗੇ। ਅੱਗ ਬੁਝ ਗਈ ਸੀਗੀ ਤੇ ਉਹਦੇ 'ਚ ਦੋ ਤਿੰਨ ਜਿਹੜੀਆਂ ਰੇਹੜੀਆਂ ਸੀਗੀਆਂ ਉਹ ਸੜ ਗਈਆਂ ਸੀ ਤੇ ਇੱਕ ਖੋਖਾ ਸੀਗਾ ਜਿਹੜਾ ਜੀ ਉਹ ਸੜ ਗਿਆ ਸੀਗਾ। ਅੱਗ ਦੇ ਕਾਰਨਾਂ ਦਾ ਪਤਾ ਲਗਾ ਰਹੇ ਹੈਗੇ ਆ। ਤੇ
ਇਸ ਮਾਮਲੇ 'ਚ ਕਿਸੇ ਦੀ ਕੰਪਲੇਂਟ ਹੈਗੀ ਕਿਸੇ ਦੇ ਖਿਲਾਫ ਜਾਂ ਕੁਛ?
ਨਹੀਂ, ਇਹਦੇ ਵਿੱਚ ਕੋਈ ਕੰਪਲੇਂਟ ਨਹੀਂ ਹੈਗੀ ਅਜੇ, ਅੱਗ ਦੇ ਕਾਰਨਾਂ ਦਾ ਪਤਾ ਲਾ ਰਹੇ ਆ ਜੀ।
Thank you.